ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਸੈਂਤੀਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਸਿਡਨੀ ਦੇ ਵਿੱਚ। ਇਸ ਵਕਤ ਅਸੀਂ ਜਿਸ ਗਰਾਊਂਡ 'ਚ ਖੜੇ ਆ, ਜਿਸ ਕੰਪਲੈਕਸ ਵਿੱਚ ਖੜੇ ਆ, ਬੇਸਿਕਲੀ ਇਹ ਕ੍ਰੈਸਟ ਸਪੋਰਟਿੰਗ ਕੰਪਲੈਕਸ ਜਿਹੜਾ ਜਿੱਥੇ ਕਿ ਕਲਚਰਲ ਸਟੇਜ ਤਿੰਨ ਦਿਨ ਲਗਾਤਾਰ ਚੱਲਣੀ ਹੈ। ਮੇਰੇ ਪਿੱਛੇ ਕਲਚਰਲ ਸਟੇਜ ਚੱਲ ਰਹੀ ਆ। ਮੇਰੇ ਨਾਲ ਮਾਤਾ ਜੀ ਖੜੇ ਨੇ, ਨਾਲ ਪਰਿਵਾਰ ਖੜਾ ਹੈ। ਆਪਾਂ ਜਾਣਾਂਗੇ ਵੀ ਓਵਰਆਲ ਕਿਵੇਂ ਲੱਗ ਰਿਹਾ ਇਹਨਾਂ ਨੂੰ ਇਸ ਵਕਤ ਜੋ ਸਿਡਨੀ ਦੀਆਂ ਸਿੱਖ ਖੇਡਾਂ ਨੇ। ਪਹਿਲਾਂ ਜਾਣਾਂਗੇ ਆਏ ਕਿੱਥੋਂ ਨੇ। ਮਾਤਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ। ਕਿਹੜੇ ਸ਼ਹਿਰੋਂ ਪਹੁੰਚੇ ਜੀ ਤੇ ਪੰਜਾਬ ਤੋਂ ਕਿਹੜਾ ਸ਼ਹਿਰ ਹੈ?
ਸਾਡਾ ਸੰਗਰੂਰ ਜ਼ਿਲ੍ਹਾ, ਸੰਗਰੂਰ ਦੇ ਨਾਲ ਪਿੰਡ ਤੁੰਗਾ ਪੈਂਦਾ।
ਹਾਂ ਹਾਂ ਤੁੰਗਾ।
ਤੁੰਗਾ ਪਿੰਡ, ਹਾਂ।
ਕਿੱਦਣ ਮਤਲਬ ਇੱਥੇ ਬੱਚੇ ਰਹਿੰਦੇ ਆ, ਟੂਰਿਸਟ ਵੀਜ਼ਾ ਤੇ ਆਏ ਹੋ ਕਿ ਰਹਿੰਦੇ ਹੀ ਇੱਥੇ ਹੁਣ?
ਨਹੀਂ, ਬੱਚੇ ਰਹਿੰਦੇ ਨੇ, ਅਸੀਂ ਤਾਂ ਊਂ ਆਏ ਆ, ਟੂਰਿਸਟ ਵੀਜ਼ੇ ਤੇ ਆਏ ਆ।
ਅੱਛਾ, ਤੁਸੀਂ ਇਸ ਤੋਂ ਪਹਿਲਾਂ ਅ, ਪਹਿਲੀ ਵਾਰ ਇਹ ਖੇਡਾਂ ਵੇਖੀਆਂ ਨੇ ਜਾਂ ਇਸ ਤੋਂ ਪਹਿਲਾਂ ਪਿਛਲੇ ਸਾਲ ਆਏ ਸੀ?
ਹਾਂ। ਨਹੀਂ, ਖੇਡਾਂ ਤਾਂ ਪਹਿਲੀ ਵਾਰ ਦੇਖੇ ਨੇ ਆ, ਅਸੀਂ ਪੰਜਵੀਂ ਵਾਰ ਰਹੇ ਹਾਂ।
ਅੱਛਾ, ਖੇਡਾਂ ਪਹਿਲੀ ਵਾਰੀ ਵੇਖ।
ਹਾਂ, ਖੇਡਾਂ ਪਹਿਲੀ ਵਾਰ ਦੇਖੀਆਂ ਨੇ। ਖੇਡਾਂ ਹੋ ਵੀ ਮੈਨੂੰ ਲੱਗਦਾ ਛੇ ਸਾਲ ਤੋਂ ਬਾਅਦ ਹੋ ਰਹੀਆਂ ਨੇ ਉਰੇ।
ਹਾਂਜੀ, ਇੱਥੇ ਇੱਥੇ ਹਰ ਸਾਲ ਸ਼ਹਿਰ ਵੰਡ ਦਿੰਦੇ ਆ, ਜਿਵੇਂ ਇੱਥੇ ਹੁਣ ਵਾਰੀ ਇਸ ਵਾਰ ਸਿਡਨੀ ਦੀ ਆ, ਅਗਲੀ ਵਾਰੀ ਜਿਹੜੀ ਉਹ ਅਗਲੇ ਸਾਲ ਮੈਲਬਰਨ ਦੇ ਵਿੱਚ ਹੋਣੀਆਂ ਨੇ। ਸੋ ਹਰ ਸਾਲ ਜਿਹੜਾ ਸ਼ਹਿਰ ਬਦਲ ਜਾਂਦਾ। ਸੋ ਤੁਹਾਨੂੰ ਕਿਵੇਂ ਦਾ ਮਾਹੌਲ ਲੱਗ ਰਿਹਾ ਸਾਰਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਆਪਣੇ ਪੰਜਾਬੀ ਕਲਚਰ ਨਾਲ ਜੁੜੇ ਹੋਏ ਨੇ। ਆਪਾਂ ਉਹੀ ਕਹਿ ਦਿੰਦੇ ਹਾਂ ਵੀ ਬਾਹਰਲੀਆਂ ਕੰਟਰੀਆਂ 'ਚ ਗੋਰੇ ਨੇ, ਜੋ ਵੀ ਆਪਣੇ ਸਿੱਖ ਪਰਿਵਾਰ ਪੰਜਾਬੀ ਬਹੁਤ ਨੇ ਵੀ ਬਹੁਤ ਵਧੀਆ ਲੱਗ ਰਿਹਾ ਹੈਗਾ ਦੇਖ ਕੇ।
ਮੰਨਦੇ ਮੰਨਦੇ ਹੋ ਕਿ ਪੰਜਾਬ ਦੇ ਨਾਲੋਂ ਇੱਥੋਂ ਦੇ ਜਿਹੜੇ ਰਹਿਣ ਵਾਲੇ ਨੇ ਉਹ ਜ਼ਿਆਦਾ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਆ?
ਉਹ ਇਦੋਂ ਵੱਧ ਜੁੜੇ ਹੋਏ ਆ। ਇਹ ਆਪਣੇ ਪੰਜਾਬ 'ਚ ਘੱਟ ਧਿਆਨ ਦਿੰਦੇ ਨੇ, ਉਰੇ ਜ਼ਿਆਦਾ ਦਿੰਦੇ ਨੇ। ਆਪਾਂ ਉਹ ਕਹਿੰਦੇ ਨੇ ਵੀ ਗੋਰੇ ਦੇਖੋ, ਆਪਾਂ ਬਾਗੇ ਉੱਥੇ ਪ- ਬੱਚੇ ਆਪਣੇ ਗੋਰਿਆਂ 'ਚ ਐ ਹੋ ਜਾਣਗੇ, ਨਹੀਂ ਹੁੰਦੇ। ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਹੈ ਪੰਜਾਬੀ ਦੀ, ਉਹ ਦਿੰਦੇ ਨੇ, ਉਹ ਜੋੜਦੇ ਨੇ ਆਪਣੇ ਪੰਜਾਬ।
ਜਿਵੇਂ ਜਿਵੇਂ ਆਪਾਂ ਇੱਕ ਅਕਸਰ ਗੱਲ ਆ ਨਾ ਵੀ ਸਾਰੇ ਬਾਹਰ ਨੂੰ ਭੱਜੇ ਜਾਂਦੇ ਆ, ਇੱਥੇ ਮਾਂ ਪਿਓ ਇਕੱਲੇ ਰਹੇ, ਘਰਾਂ ਨੂੰ ਜਿੰਦਰੇ ਵੱਜ ਗਏ ਆ। ਸੰਗਰੂਰ ਤਕਰੀਬਨ ਇਹ ਦੁਆਬੇ ਵਾਲੇ ਪਾਸੇ ਜ਼ਿਆਦਾ ਘਰਾਂ ਨੂੰ ਜਿੰਦਰੇ ਵੱਜੇ ਹੋਏ ਆ। ਹੁਣ ਤਕਰੀਬਨ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਮੁੰਡੇ, ਧੀਆਂ, ਬੱਚੇ ਉਹ ਬ- ਬਾਹਰ ਜਾਣ ਲੱਗ ਪਏ ਆ। ਤੁਹਾਨੂੰ ਕਿਵੇਂ ਲੱਗਦਾ ਹੈ ਕਿ ਇਸ ਵਕਤ ਜਿਹੜੇ ਹਾਲਾਤ ਨੇ ਉਹ ਉੱਥੇ ਰਹਿਣ ਵਾਲੇ ਜ਼ਿਆਦਾ ਬਿਹਤਰ ਹੈ ਕਿ ਬਾਹਰਲੇ ਮੁਲਕਾਂ 'ਚ ਜ਼ਿਆਦਾ ਬਿਹਤਰ ਨੇ?
ਇੱਥੇ ਚਲੋ ਬੱਚੇ ਉਹ ਸੇਫ ਨੇ ਵੀ ਵਧੀਆ ਨੇ, ਤੇ ਮਾਂ-ਬਾਪ ਨੂੰ ਪਿੱਛੇ ਔਖਾ ਤਾਂ ਹੁੰਦੀ ਹੈ ਜਦੋਂ ਬੱਚੇ ਆ ਜਾਂਦੇ ਨੇ ਬਾਹਰੇ, ਹਨਾ। ਉੱਥੇ ਕੋਈ ਆਪਣੀ ਜਿਹੜੀ ਸਰਕਾਰ ਹੈ ਸਹੂਲਤਾਂ ਨਹੀਂ ਦਿੰਦੀ। ਹੁਣ ਤੁਸੀਂ ਦੇਖ ਲਓ, ਕੋਈ ਐਸੀ ਚੀਜ਼ ਨਹੀਂ ਹੈਗੀ। ਦੇਖੋ ਕਿੰਨਾ ਅੱਜ ਦੇ ਸਮੇਂ 'ਚ ਆਪਣੇ ਕਿੰਨੇ ਹਾਲਾਤ ਮਾੜੇ ਕਰਕੇ ਨੇ ਉੱਥੇ, ਹਨਾ। ਹਾਲਾਤਾਂ ਦੇ ਮਾੜੇ ਕਾਰਨ ਉਰੇ ਆਉਂਦੇ ਨੇ ਬੱਚੇ, ਨਹੀਂ ਆਪਦਾ ਘਰ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ।
ਘਰ ਦਾ ਲੋਨ ਵੀ ਕਰਵਾਉਣਾ ਹੈ ਤੇ ਉਧਰੋਂ ਪੀਆਰ ਵੀ ਨਹੀਂ ਆਈ। ਉਹ ਮਹਾਰਾਜ, ਟੈਨਸ਼ਨ ਛੱਡੋ ਤੇ ਹੁਣੇ ਕਾਲ ਕਰੋ ਨਿਡਸ ਮਾਰਗੇਜ ਦੇ ਨੀਤੀ ਸਰਕਾਰੀਆ ਨੂੰ। ਉਹਨਾਂ ਕੋਲ ਹੈ ਇਸ ਦਾ ਪੂਰਾ ਹੱਲ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਲੋਨ, ਜਿਵੇਂ ਕਿ home loan, car loan, business loan, business ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ ਆਦਿ ਲਈ ਅਸੀਂ ਹਾਂ ਹਾਜ਼ਰ। ਅਸੀਂ ਪੰਜਾਹ ਤੋਂ ਵੀ ਵੱਧ ਬੈਂਕਾਂ ਨਾਲ ਕੰਮ ਕਰਦੇ ਹਾਂ ਤਾਂ ਜੋ ਤੁਹਾਡੀ ਹਰ ਜ਼ਰੂਰਤ ਦਾ ਕੱਢੀਏ ਤੋੜ। ਬਸ ਹੁਣ ਚਿੰਤਾ ਛੱਡੋ ਤੇ ਫੋਨ ਕਰੋ ਜ਼ੀਰੋ ਚਾਰ ਨੌਂ ਨੌਂ ਇੱਕ ਛੇ ਪੰਜ ਜ਼ੀਰੋ ਜ਼ੀਰੋ ਪੰਜ। ਬਸ ਤੁਸੀਂ ਨਾਮ ਯਾਦ ਰੱਖਿਓ, ਨਿਡਸ ਮਾਰਗੇਜ।
ਨੀਤੀ ਸਰਕਾਰੀਆ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ, ਤੁਸੀਂ ਜਿਸ ਏਰੀਏ ਤੋਂ ਬਿਲੋਂਗ ਕਰਦੇ ਹੋ, ਮੈਨੂੰ ਲੱਗਦਾ ਕਿ ਲੋਕਾਂ ਨੇ ਜਦੋਂ ਸਭ ਤੋਂ ਵੱਡੀ ਇੱਕ ਆਸ ਜਗਾਈ ਸੀ ਕਿ ਇਸ ਏਰੀਏ ਦੇ ਵਿੱਚੋਂ ਬਦਲਾਅ ਸ਼ੁਰੂ ਹੋਊਗਾ, ਤੁਹਾਡੇ ਏਰੀਏ ਦੇ ਵਿੱਚ ਬਹੁਤ ਸਾਰੀਆਂ ਹੋਈਆਂ ਵੀ ਨੇ। ਤੁਹਾਨੂੰ ਕਿਵੇਂ ਲੱਗਦਾ ਵੀ ਸਰਕਾਰ ਨੇ ਇਸ ਵਾਰ ਬਦਲਾਅ ਲਿਆਂਦਾ ਜਿਹੜਾ ਕਿਹਾ ਸੀ ਤੁਹਾਡੇ ਏਰੀਏ ਦੇ ਵਿੱਚ?
ਕੋਈ ਬਦਲਾਅ ਨਹੀਂ ਆਇਆ, ਸਮਝਾ ਉਦੋਂ ਵੀ ਕੰਮ ਖਰਾਬ ਹੋ ਗਿਆ, ਕਿਸਾਨ ਸੜਕਾਂ ਤੇ ਰੋਲ ਤੇ, ਐਦੋਂ ਮਾੜਾ ਕੀ ਬਦਲਾਅ ਆਊਗਾ?
ਹੂੰ ਹਾਂ,
ਸੋਚ ਕੇ ਤਾਂ ਚਲੋ ਆਪਾਂ ਇਹੀ ਚੱਲਦੇ ਹਾਂ ਬਦਲਾਅ ਆਵੇ, ਆਵੇ ਲਿਆਂਦਾ ਵੀ ਹੈ ਲੋਕਾਂ ਨੇ, ਪਰ ਬਦਲਾਅ ਇਹੋ ਜੀ ਗੰਦੀ ਸਰਕਾਰ ਹੀ ਹੋ ਗਈ ਜਿਹੜੀ ਕਿਸੇ ਨੇ ਬਦਲਾਅ ਨਹੀਂ ਲਿਆਂਦਾ ਹਨਾ। ਬੱਚੇ, ਲੋਕਾਂ ਦੇ ਬੱਚੇ ਮਰੀ ਜਾਂਦੇ ਨੇ, ਨਸ਼ਾ ਕਰਦੇ ਨੇ। ਬਾਕੀ ਚਲੋ ਕਬੀਲਦਾਰੀਆਂ ਤਾਂ ਆਪਾਂ ਕਹਿੰਦੇ ਸਰਕਾਰ ਨਹੀਂ ਚਲਾ ਸਕਦੀ, ਹੋਰ ਤਾਂ ਮੁੱਦੇ ਜਿਹੜੇ ਆਪਣੇ ਹੈਗੇ ਨੇ ਉਹ ਰੱਖ ਸਕਦੇ ਨੇ।
ਕਦੀ ਕਦੀ ਕਚੀਚੀ ਨਹੀਂ ਚੜ੍ਹਦੀ ਕਿ ਮਾਤਾ ਜੀ ਕਿ ਜੇ ਇਹਦੀ ਕੁਰਸੀ ਤੇ ਮੈਂ ਬੈਠੀ ਹੁੰਦੀ ਤੇ ਮੈਂ ਇੰਜ ਕਰ ਦੇਣਾ ਸੀ? ਵੈਸੇ ਆਪਾਂ ਨਾਰਮਲ ਸਵਾਲ ਕਰਦੇ ਵੀ ਜੇ ਕੁਰਸੀ ਤੇ ਮਾਤਾ ਜੀ ਤੁਸੀਂ ਬੈਠੇ ਹੁੰਦੇ ਅੱਜ ਦੀ ਡੇਟ ਦੇ ਵਿੱਚ ਤੇ ਕੀ ਬਦਲਾਅ ਆਉਂਦਾ, ਦੱਸੋ?
ਬਦਲਾਅ ਤਾਂ ਇਹੀ ਹੁੰਦਾ ਵੀ ਆਪਣੇ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ ਪੜ੍ਹੇ ਲਿਖੇ, ਤੇ ਆਪਾਂ ਨੂੰ ਨਾ ਉਰਾਂ ਨੂੰ ਭੱਜਣਾ ਪੈਂਦਾ ਹਨਾ, ਆਹੀ ਬਦਲਾਅ ਹੁੰਦਾ। ਤੇ ਬਾਕੀ ਚਲੋ ਜੇ ਕੋਈ ਨਸ਼ਿਆਂ ਦੀ ਠੱਲ ਪੈਂਦੀ ਤਾਂ ਬਦਲਾਅ ਹੁੰਦਾ।
ਨਸ਼ਿਆਂ ਦੀ ਹਜੇ ਠੱਲ ਪੈਣ ਵਾਲੀ ਹੈ?
ਹਾਂ, ਪਈ ਨਹੀਂ ਹਜੇ ਕਿੱਥੇ, ਲੋਕਾਂ ਦੇ ਮਾਵਾਂ ਦੇ ਪੁੱਤ ਮਰੀ ਜਾਂਦੇ ਨੇ।
ਜੀ, ਸੋ ਬੜਾ ਵਧੀਆ ਲੱਗ ਰਿਹਾ ਜੀ ਤੁਹਾਡੇ ਨਾਲ। ਜਦੋਂ ਅਸੀਂ ਕਹਿੰਦੇ, ਅਕਸਰ ਕਹਿੰਦੇ ਹੁੰਦੇ ਆ ਕਿ ਇਹਨਾਂ ਮੁਲਕਾਂ ਦੇ ਵਿੱਚ ਸਾਨੂੰ ਪਿਆਰ ਕਰਨ ਵਾਲੇ ਸਾਡੇ ਭੈਣ ਭਰਾ ਹੈਗੇ ਨੇ, ਪਰ ਜਦੋਂ ਆਸ਼ੀਰਵਾਦ ਤੁਹਾਡੇ ਵਰਗੇ ਦੇ ਦਿੰਦੇ ਆ, ਹੱਲਾਸ਼ੇਰੀ ਸਾਨੂੰ ਮਿਲਦੀ ਆ, ਅਸੀਂ ਹੋਰ ਵੱਧ ਚੜ੍ਹ ਕੇ ਕੰਮ ਕਰਦੇ ਆ। ਸੋ ਨਾਲ ਸਾਡੇ ਭੈਣ ਜੀ ਨੇ। ਭੈਣ ਜੀ, ਕਿੱਦਾਂ ਲੱਗ ਰਿਹਾ ਸਾਰਾ ਕੁਝ ਸਿੱਖ ਖੇਡਾਂ ਦੇ ਵਿੱਚ? ਤੁਸੀਂ ਸਿਡਨੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ, ਸਿਡਨੀ ਤੋਂ, ਪੰਜਾਬ ਤੋਂ, ਮੈਂ ਬਰਨਾਲਾ ਜ਼ਿਲ੍ਹਾ ਤੋਂ ਹੈ। ਬਹੁਤ ਵਧੀਆ ਮੈਨੂੰ ਲੱਗਿਆ, ਪਹਿਲੀ ਵਾਰੀ ਇੱਥੇ ਆਏ ਆ। ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਸਿਡਨੀ ਦੇ ਵਿੱਚ ਸਿੱਖ ਗੇਮਾਂ ਹੋ ਰਹੀਆਂ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਤਿੰਨੋਂ ਦਿਨ ਹੀ ਆਵਾਂਗੇ ਇੱਥੇ ਸਿੱਖ ਗੇਮਾਂ ਦੇਖਣ। ਅਸੀਂ ਆਪਣੇ ਸਾਰੇ ਕੰਮ ਪ੍ਰੋਪਰ ਹੀ ਛੱਡ ਕੇ, ਬੱਚਿਆਂ ਨੂੰ ਵੀ ਕਿਹਾ ਆਪਾਂ ਛੱਡ ਕੇ ਇੱਥੇ ਆਵਾਂਗੇ, ਜਾਣੀ ਦੇਖਣ ਲਈ ਅਸੀਂ ਇੱਥੇ ਆਵਾਂਗੇ, ਪਹੁੰਚਾਂਗੇ। ਬਹੁਤ ਵਧੀਆ, ਆਪਣਾ ਸਿੱਖੀ ਕਾਇਮ ਰਹੇ, ਆਪਾਂ ਤਾਂ ਕਹਿੰਦੇ ਹਾਂ ਆਪਾਂ ਨੂੰ ਸਿੱਖੀ ਨਾਲ ਹੀ ਜੁੜੇ ਰਹੀਏ, ਬਹੁਤ ਵਧੀਆ ਆਪਣਾ।
ਬਹੁਤ ਵਧੀਆ ਜੀ। ਸੋ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਆਪਾਂ ਗੱਲਬਾਤ ਦਾ ਸਿਲਸਿਲਾ ਜਿਹੜਾ ਜਾਰੀ ਰੱਖਾਂਗੇ। ਧੰਨਵਾਦ, ਜੁੜੇ ਰਹੋ ਪੰਜਾਬ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Acme Migration. Acme Migration, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜੀ, ਅਸੀਂ ਇੱਕ ਵੀਜ਼ਾ ਕੰਸਲਟੈਂਸੀ ਸਰਵਿਸਿਜ਼ ਆ। ਆਪਾਂ ਹਰ ਤਰ੍ਹਾਂ ਦੇ ਵੀਜ਼ਾਸ ਦੇ ਵਿੱਚ ਤੁਹਾਡੀ ਹੈਲਪ ਕਰਦੇ ਹਾਂ, ਜਿਹਦੇ ਵਿੱਚ EMPLOYER sponsored visas ਆ, skilled visa, work visa, temporary visas, parent ਜਾਂ ਫੈਮਿਲੀ ਵੀਜ਼ਾਸ ਹੈ। ਨਾਲ ਦੀ ਨਾਲ ਤੁਹਾਡੀ ਸਟੂਡੈਂਟ ਵੀਜ਼ਾ ਦੇ ਵਿੱਚ ਆਪਾਂ ਹੈਲਪ ਕਰਦੇ ਹਾਂ। ਤੇ ਜੇ ਤੁਸੀਂ ਐਡਮਿਸ਼ਨਸ ਲੈਣਾ ਚਾਹੁੰਦੇ ਹੋ ਯੂਨੀਵਰਸਿਟੀ ਜਾਂ ਕਾਲਜ ਵਿੱਚ ਜਾਂ ਕੋਰਸ ਚੇਂਜ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਵੀ ਆਪਾਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਸਾਡੀ ਐਕਸਪਰਟ ਟੀਮ ਹੈ ਜੀ, ਜਿਹਦੇ ਵਿੱਚ ਆਪਾਂ ਮਾਈਗ੍ਰੇਸ਼ਨ ਏਜੰਟ ਤੇ ਐਜੂਕੇਸ਼ਨ ਟੀਮ, ਪੂਰਾ ਐਕਸਪਰਟ ਪੈਨਲ ਹੈ। ਤੁਸੀਂ ਸਾਨੂੰ ਮਿਲ ਸਕਦੇ ਹੋ ਜੀ ਮੈਲਬਨ ਦੇ ਵਿੱਚ ਸਿਟੀ ਦੇ ਵਿੱਚ ਤੇ ਨਾਲ ਦੀ ਨਾਲ ਡੈਂਡਨੋਂਗ ਬ੍ਰਾਂਚ ਹੈ ਸਾਡੀ। ਇਸ ਤੋਂ ਇਲਾਵਾ ਜੇ ਇੰਡੀਆ ਦੇ ਵਿੱਚ ਤੁਸੀਂ ਤੇ ਤੁਸੀਂ ਸਾਨੂੰ ਅੰਮ੍ਰਿਤਸਰ ਆਫਿਸ ਜਾਂ ਸਾਡੇ ਗੁਜਰਾਤ ਦੇ ਵਿੱਚ ਬ੍ਰਾਂਚਿਸ ਆ, ਉੱਧਰ ਜਾ ਕੇ ਵੀ ਸਾਨੂੰ ਮਿਲ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੁਐਰੀ ਹੈ ਵੀਜ਼ਾ, ਐਡਮਿਸ਼ਨ ਜਾਂ ਇਮੀਗ੍ਰੇਸ਼ਨ ਲੈ ਕੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ at w w w dot acmemigration dot com ਤੇ। Thank you.